ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗ ਮੱਚਦੀ ਵੇਖੀ ਜੋਰੋ ਜੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਅੱਗ ਮੱਚਦੀ ਵੇਖੀ ਜੋਰੋ ਜੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਅੱਗ ਮੱਚਦੀ ਵੇਖੀ ਤਵੀ ਥੱਲੇ, ਨੌਂਹ ਚੰਦੂ ਦੀ ਥਰ ਥਰ ਕੰਬੇ। ਅੱਗ ਮੱਚਦੀ ਵੇਖੀ ਤਵੀ ਥੱਲੇ, ਨੌਂਹ ਚੰਦੂ ਦੀ ਥਰ ਥਰ ਕੰਬੇ। ਪੈਣ ਲੱਗ ਪਏ ਕਾਲਜੇ ਹੌਲ ਜੀ, ਪੈਣ ਲੱਗ ਗਏ ਕਾਲਜੇ ਹੌਲ ਜੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਮੈਨੂੰ ਸਖੀਆਂ ਨੇ ਦੱਸਿਆ ਏ ਜਾ ਕੇ, ਤੇਰਾ ਗੁਰਾਂ ਨੂੰ ਤਵੀ ਤੇ ਬਿਠਾ ਕੇ। ਮੈਨੂੰ ਸਖੀਆਂ ਨੇ ਦੱਸਿਆ ਏ ਜਾ ਕੇ, ਤੇਰੇ ਗੁਰਾਂ ਨੂੰ ਤਵੀ ਤੇ ਬਿਠਾ ਕੇ। ਚੰਦੂ ਰੇਤਾ ਪਵਾਵੇ ਜੋਰੋ ਜੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ।
ਪੀ ਲੋ ਸ਼ਰਬਤ ਮੇਰਾ ਠੰਡਾ ਠਾਰ ਜੀ, ਲੈ ਲੋ ਗੁਰੂ ਜੀ ਮੈਨੂੰ ਆਪਣੇ ਨਾਲ ਜੀ। ਪੀ ਲੋ ਸ਼ਰਬਤ ਮੇਰਾ ਠੰਡਾ ਠਾਰ ਜੀ, ਲੈ ਜੋ ਗੁਰੂ ਆਪਣੇ ਮੈਨੂੰ ਨਾਲ ਜੀ। ਮੈਂ ਨਾ ਜੀਣਾ ਨਾ ਚਾਹੁੰਦੀ ਹੋਰ ਜੀ, ਮੈਂ ਨਾ ਜੀਣਾ ਚਾਹੁੰਦੀ ਇੱਥੇ ਹੋਰ ਜੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ। ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ। ਅਸਾਂ ਚੰਦੂ ਦੇ ਘਰ ਦਾ ਨਾ ਖਾਣਾ, ਤੇਰਾ ਬੱਚੀਏ ਪਿਆਰ ਨਿਭਾਣਾ। ਅਸਾਂ ਚੰਦੂ ਦੇ ਘਰ ਦਾ ਨਾ ਖਾਣਾ, ਤੇਰਾ ਬੱਚੀਏ ਪਿਆਰ ਨਿਭਾਣਾ। ਸਿੰਘ ਛਕਣਗੇ ਸ਼ਰਬਤ ਸਮਾਂ ਹੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਰੱਬ ਬਣ ਕੇ ਅਰਜ਼ ਗੁਜ਼ਾਰਦੀ, ਹੱਥ ਬੰਨ੍ਹ ਕੇ ਅਰਜ਼ ਗੁਜ਼ਾਰਦੀ। ਮੈਨੂੰ ਛੱਡ ਕੇ ਨਾ ਜਾਇਓ, ਲੈ ਜੋ ਨਾਲ ਜੀ। ਮੈਨੂੰ ਛੱਡ ਕੇ ਨਾ ਜਾਇਓ, ਲੈ ਜੋ ਨਾਲ ਜੀ। ਮੈਨੂੰ ਰਹਿਮਤਾਂ ਦੇ ਤੱਕੜੇ 'ਚ ਤੋਲ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ।
ਘਰ ਜਾ ਬੱਚੀ ਰੱਖ ਮਾਣ ਨੀ, ਲੈ ਕੇ ਚਾਦਰ ਤੇ ਲੰਮੇ ਲਵੇਂ ਤਾਣ ਨੀ। ਘਰ ਜਾ ਬੱਚੀ ਰੱਖ ਮਾਣ ਨੀ, ਲੈ ਕੇ ਚਾਦਰ ਤੇ ਲੰਮੇ ਲਵੇਂ ਤਾਣ ਨੀ। ਨੇਤਰ ਬੰਦ ਕਰੀਂ ਤੇ ਸਾਡੇ ਕੋਲ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਲੈ ਲੋ ਗਹਿਣੇ ਪਾਇਓ ਨਾ ਸ਼ੋਰ ਜੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ, ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।